ਅਬ ਤੁਸ਼ਕਰਪਾ ਕੀ ਜੈ ਅਬ ਤੁਸ਼ਕਰਪਾ ਕੀ ਜੈ ਅਬ ਤੁਸ਼ਕਰਪਾ ਕੀ ਪਉੰਕਾਰ ਵਾਖ ਗੁਰੂ ਜੀ ਕੀ ਖਤੇ ਸ੍ਰੀ ਭਗਵਤੀ ਜੀ ਸਹਾਈ ਵਾਖ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਾਣ ਭਗਵਤੀ ਸਮਰਪਤ ਗੁਰ ਨਾਨਕ ਲਈ ਧਿਆਏ ਫਰੀੰਗਤ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਈ ਅਰਜਨ ਹਰਗੋਬਿੰਦਨੋ ਸਿਮਰਾਂ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਜਿਥੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਕਾਰਨਾਉ ਨੈਤ ਆਵੇ ਕਾਈ ਸਭ ਥਾਈ ਹੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਨਾਲ ਦਾ ਧਿਆਨ ਧਰ ਕੇ ਬੋਲੋ ਜੀ ਜੋ ਪਿਆਰਿਆਂ ਚੋਂ ਹਾਂ ਸਾਹਿਬ ਜਾਦਿਆਂ ਚਾੜੀਆਂ ਮੁਗਤਿਆਂ ਹੱਠੀਆਂ ਜਫੀਆਂ ਤਫੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗਵਾਹੀ ਦੇਵ ਕਰ ਅਨੰਦ ਠੀਤਾ ਤੇਨਾ ਪਿਆਰਿਆਂ ਸੁਤਿਆੜੀਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੰਦੋ ਜੀ ਸੁੰਦਰ ਗਿਆਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਚੁਰਖੜੀਆਂ ਤੇ ਚੜ੍ਹੇ ਹਾਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਪਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਨਾ ਦੀ ਕਮਾਈ ਦਾ ਧਿਆਨ ਕਰਕੇ ਫਾਲਸਾ ਜੀ ਬੰਦ ਜੀ ਪੰਝਾ ਤਖਤ ਸਰਬਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਪ੍ਰਮੇਈ ਸਰਬਤੂ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਵੇ ਜਿਤੇ ਆਉਣ ਦਾ ਸਦਕਾ ਸਰਬ ਸੁਖ ਹੋਵੇ जह जहां खालसा जी साहिब तहां तहां रशारे आई तेग तेग फटे वृद्ध की पज पंथ की जी त श्री साहिब जी सहाए खालसे जी बोल बाल बे जी ਦਾਨ ਰਹਿਤ ਦਾਨ ਬਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਬੰਨਾ ਸਰਦਾਨ ਨਾਨਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸਨ ਇਸਨਾਲ ਚਾਉਂ ਕਿਆ ਝੰਡੇ ਬੰਗੇ ਜਿਗੋ ਜੋ ਬੇਅਤਾਲ ਪ੍ਰਮਾਤਮਾ ਦਾ ਜੈਕਾਰ ਬੋਲੋ ਜੀ ਨਕਾ ਦਾ ਮਾਨਨ ਨੀਵਾ ਮਾਤੇ ਉੱਚੀ ਮਾਤੇ ਪੱਤ ਦਾ ਰਾਖਾ ਆਪਵਾਹੀ ਗੁਰੂ ਹੋ ਅਕਾਲ ਪੁਰਖ ਅੰਤਰ ਜਾਮੇ ਆਪਣੇ ਪੰਥ ਦੀ ਸਦਾ ਸੁਹਾਈ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵੇਛੜਿਆ ਗਿਆ ਹੈ ਉਹਨਾਂ ਦੇ ਖੁੱਲੇ ਦਰਸਮ ਦੀਦਾਰ ਤੇ ਸੇਵਾ ਸੰਭਾਲ ਦਾ দান ਖਾਲਸਾ ਜੀ ਨੂੰ ਬਹੁਸ਼ਯ ਹੇ ਨਿਮਾਨੀ ਆਂਦੀ ਨਾਲਾ ਨੇ ਤਾਨੀ ਆਂਦੀ ਤਾਲਾ ਨੇ ਕੁੱਟਿਆਂਦੀ ਓ ਤਾ ਧਨ ਧਨ ਸਤਵ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰ ਜੀ ਆਪ ਜੀ ਦੇ ਹਾਜ਼ੂਰ ਅਰਦਾਸ ਬੇਨਤੀ ਹੈ ਸਤਿਗੁਰੂ ਆਪ ਜੀ ਦੇ ਬਾਣੇ ਅੰਦਰ ਰਾਤਮਕੀਤ ਹੋਈ ਹੈ ਚਾਰ ਪਹਿਰ ਦੇ ਆਇਆ ਆਪ ਜੀ ਦੇ ਬਾਣੇ ਅੰਦਰ ਸੇਵਾ ਸਿਮਰਨ ਕਰਦੇ ਆਂ ਮਤੀਤ ਕਰਾਉਣਾ ਧੰਨ ਧੰਨ ਅੰਮ੍ਰਿਤ ਸਰੀਰ ਬਾਬਾ ਦੀ ਪਸੰਦ ਸਾਰੇ ਦੇ ਦੀ ਪਿਆਰ ਦੀ ਪਾਵਨ ਅਸਥਾਨਾ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੇਖੇ ਬਾਬਾ ਨਾਨਕ ਦਰਬਾਰ ਦੇ ਅੰਦਰ ਸੁੰਦਰ ਸਿੰਘਾਸਣ ਪਿਆਰ ਹਾਲਾ ਸਤਿਗੁਰੂ ਜੀ ਸੁੰਦਰ ਸਿੰਘਾਸਣ ਤੇ ਸੱਜ ਕੇ ਸੰਗਤਾਂ ਖੁੱਲ੍ਹ ਦਰਸ਼ਨ ਦੀਦਾਰ ਅਤਿ ਆਪ ਜੀ ਦਾ ਪਾਵਨ ਉਪਦੇਸ਼ ਬਹੁਤ ਸ਼ੁਕਰ ਕੀ ਨਿਹਾਲ ਨਿਹਾਲ ਕਰ ਸਤਿਗੁਰੂ ਜੀ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਤੇਲ ਫੁੱਲ ਪੇਟਾਵਾ ਸਿਵਾਵਾ ਦਰ ਪ੍ਰਵਾਨ ਕਰਨੀਆਂ ਯਾਤਰਾ ਸਭ ਲਈ ਕਰਨੀ ਸੇਵ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਸਤਿਗੁਰ ਜੀ ਸੰਗਤਾਂ ਹਾਜ਼ਰ ਹਾਨਾ ਆਪ ਜੀ ਦੇ ਪਾਵਨ ਸਰੂਪਾ ਸੋਖ ਆਸਨ ਅਸਥਾਨ ਤੋ ਪ੍ਰਕਾਸ਼ ਅਸਥਾਨ ਨੂੰ ਲੈ ਜਾਣ ਦੀ ਅੱਗੇ ਆਵਰੋ ਸਾਰੇ ਰਸਤੇ

वाहि फति बु सौ ॾिहा ハハ